ਅੱਜ ਦੋਰਾਹਾ ਅਤੇ ਨੇੜਲੇ ਪਿੰਡਾਂ ਵਿੱਚ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ। ਇਸ ਮੌਕੇ ਪੁਲਿਸ ਨੇ ਸ਼ੱਕੀ ਵਿਅਕਤੀਆਂ ਅਤੇ ਨਸ਼ਾ ਤਸਕਰਾਂ ਦੇ ਘਰਾਂ ਤੇ ਛਾਪਾਮਾਰੀ ਕਰ ਜਾਂਚ ਕੀਤੀ। ਇਸ ਮੌਕੇ ਸਤਨਾਮ ਨਗਰ ਵਿਖੇ ਇੱਕ ਸ਼ੱਕੀ ਵਿਅਕਤੀ ਦੇ ਘਰੋਂ ਪੁਲਿਸ ਨੂੰ ਬਿਨਾਂ ਨੰਬਰ ਤੋਂ ਇੱਕ ਮੋਟਰਸਾਈਕਲ ਮਿਲਿਆ, ਜਿਸ ਨੂੰ ਪੁਲਿਸ ਨੇ ਰਿਕਵਰ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਉੱਥੇ ਹੀ ਡੀਐਸਪੀ ਪਾਇਲ ਨਿਖਿਲ ਗਰਗ ਨੇ ਕਿਹਾ ਕਿ 15 ਅਗਸਤ ਨੂੰ ਮੁੱਖ ਰੱਖਦੇ ਹੋਏ ਅਤੇ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ ਤੇ ਕਾਸੋ ਆਪਰੇਸ਼ਨ ਚਲਾਇਆ ਗਿਆ ਹੈ। ਦੋਰਾਹਾ ਸਤਨਾਮ ਨਗਰ ਪਹੁੰਚੇ ਹੋ, ਕਿਸ ਸੰਬੰਧ 'ਚ?
ਅੱਜ ਮਾਨਯੋਗ ਡੀਜੀਪੀ ਸਾਹਿਬ ਅਤੇ ਐਸਐਸਪੀ ਖੰਨਾ ਮੈਮ ਦੇ ਨਿਰਦੇਸ਼ ਅਨੁਸਾਰ ਅਸੀਂ ਉਰੇ ਇੱਕ ਪੂਰੇ ਪਾਇਲ ਸਬ ਡਿਵੀਜ਼ਨ 'ਚ ਕਾਸੋ ਆਪਰੇਸ਼ਨ ਚਲਾ ਰਹੇ ਹਾਂ ਜੀ।
ਸਰ, ਕਿਹੜੇ ਕਿਹੜੇ ਪਿੰਡ 'ਚ ਕਾਸੋ ਆਪਰੇਸ਼ਨ ਚਲਾਇਆ ਗਿਆ ਜੀ?
ਹਜੇ ਅਸੀਂ ਮੇਨਲੀ ਸਟਾਰਟਿੰਗ ਅਸੀਂ ਇੱਧਰੋਂ ਕੀਤੀ ਹੈ, ਬਟ ਹਜੇ ਸਾਡੇ ਹੋਰ ਵੀ ਦੋ ਚਾਰ ਪਿੰਡ ਜਿਹੜੇ ਸਾਡੇ ਡਰੱਗ ਹੌਟਸਪੌਟਸ ਨੂੰ ਟਾਰਗੇਟ ਤੇ ਨੇ। ਜਦੋਂ ਇੱਕ ਵਾਰੀ ਕਾਸੋ ਆਪਰੇਸ਼ਨ ਹੋ ਜਾਏਗਾ, ਅਸੀਂ ਉਸ ਤੋਂ ਬਾਅਦ ਬੈਟਰ ਡਿਸਕਲੋਜ਼ ਕਰ ਸਕਦੇ ਹਾਂ ਜੀ।
ਸਰ, ਕੋਈ ਰਿਕਵਰੀ ਹੋਈ ਇਸ ਮਾਮਲੇ 'ਚ?
ਉਹ ਅਸੀਂ ਕਰ ਰਹੇ ਹਾਂ ਜੀ ਹਜੇ, this is the first spot. ਜਿਵੇਂ ਜਿਵੇਂ ਸਾਡੀ ਹੋਰ ਅੱਗੇ ਅਸੀਂ ਆਪਰੇਸ਼ਨ ਕਰਾਂਗੇ, ਵੀ ਆਰ ਸ਼ੋਰ ਕਿ by end of day we'll recover drugs.
ਇਸ ਮਤਲਬ ਮੁੱਦੇ ਤੇ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ?
ਇੱਕ ਤਾਂ 15 ਅਗਸਤ ਦੇ ਮੱਦੇਨਜ਼ਰ ਵੀ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਅਤੇ ਜਿਵੇਂ ਸੀਐਮ ਸਾਹਿਬ ਤੇ ਡੀਜੀ ਸਾਹਿਬ ਦਾ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਨਿਰਦੇਸ਼ ਹੈ, ਉਸ ਹਿਸਾਬ ਨਾਲ ਅਸੀਂ ਇੱਕ ਕਾਸੋ ਆਪਰੇਸ਼ਨ ਚਲਾ ਰਹੇ ਹਾਂ।
ਸਰ, ਜਿਸ ਤਰ੍ਹਾਂ ਕਿ ਤੁਸੀਂ ਅੱਜ ਸਤਨਾਮ ਨਗਰ ਪਹੁੰਚੇ ਹੋ, ਕੀ ਇੱਥੇ ਕੋਈ ਮੋਟਰਸਾਈਕਲ ਵਗੈਰਾ ਵੀ ਬਰਾਮਦ ਹੋਏ ਨੇ ਜੀ?
ਉਰੇ ਸਾਨੂੰ ਇੱਕ ਮੋਟਰਸਾਈਕਲ ਮਿਲਿਆ ਹੈ ਜੋ ਬਿਨਾਂ ਨੰਬਰੀ ਹੈ, ਅਸੀਂ ਉਹਨੂੰ 207 ਚ ਬੰਦ ਕਰ ਰਹੇ ਹਾਂ। ਅਗਰ ਸਾਨੂੰ ਕੋਈ ਹੋਰ ਵੀ ਇਹੋ ਜਿਹਾ ਵਹੀਕਲ ਮਿਲੇਗਾ, ਉਸ ਦੇ ਅਗੇਂਸਟ ਵੀ ਅਸੀਂ ਲੀਗਲ ਐਕਸ਼ਨ ਲਵਾਂਗੇ ਜੀ।